ਟਿੱਪਰਾਂ ਨੇ ਮਲੀਆਂ ਪਿੰਡਾਂ ਦੀਆਂ ਗਲੀਆਂ। ਮਾਈਨਿੰਗ ਮਾਫੀਆ ਨੇ ਘਰੋਂ ਬਾਹਰ ਨਿਕਲਣਾ ਵੀ ਕੀਤਾ ਮੁਹਾਲ। ਅੱਕੇ ਪਿੰਡ ਵਾਲਿਆਂ ਨੇ ਖੜਕਾਇਆ ਹਾਈ ਕੋਰਟ ਦਾ ਬੂਹਾ।
ਗੱਲ ਉਹਨਾਂ ਚਾਰ ਪਿੰਡਾਂ ਦੇ ਲੋਕਾਂ ਦੀ ਕਰਦੇ ਹਾਂ ਜਿਨ੍ਹਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ, ਜਿਨ੍ਹਾਂ ਨੇ ਕਾਨੂੰਨ ਦਾ ਬੂਹਾ ਖੜਕਾਇਆ ਹੈ, ਜਿਨ੍ਹਾਂ ਦਾ ਇਹ ਸਾਫ਼ ਤੌਰ ਤੇ ਕਹਿਣਾ ਹੈ ਕਿ ਦਿਨ ਹੋਵੇ ਜਾਂ ਰਾਤ, ਸਾਡਾ ਤਾਂ ਘਰੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਗਿਆ ਹੈ। ਸਾਡੀ ਮਦਦ ਕੀਤੀ ਜਾਏ, ਸਾਨੂੰ ਇਸ ਸਮੱਸਿਆ ਚੋਂ ਬਾਹਰ ਕੱਢਿਆ ਜਾਏ। ਜੀ ਹਾਂ, ਇਹਨਾਂ ਚਾਰ ਪਿੰਡਾਂ ਦੇ ਲੋਕਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਚਾਰ ਪਿੰਡਾਂ ਦੇ ਲਈ ਸਿਰਫ 1 ਫੁੱਟ ਸੜਕ ਸਾਡੇ ਕੋਲ ਰਹਿ ਗਈ ਹੈ। ਜੀ ਹਾਂ, ਸਹੀ ਸੁਣਿਆ ਹੈ ਤੁਸੀਂ। ਅਤੇ ਹੁਣ ਇਸ ਮਾਮਲੇ 'ਚ ਹਾਈ ਕੋਰਟ ਨੇ ਵੀ ਰਿਪੋਰਟ ਮੰਗ ਲਈ ਹੈ। ਪਰ ਆਖਿਰ ਇਹ ਪੂਰਾ ਮਾਮਲਾ ਕੀ ਹੈ, ਵਿਖਾਉਂਦੇ ਹਾਂ ਆਪਣੀ ਅਗਲੀ ਰਿਪੋਰਟ ਦੇ ਰਾਹੀਂ। ਲਓ ਵੇਖੋ।
ਜੀ ਹਾਂ, ਇਹ ਗੱਲ ਕਿਸੇ ਤੋਂ ਲੁਕੀ ਨਹੀਂ ਕਿ ਪੰਜਾਬ 'ਚ ਧੜੱਲੇ ਨਾਲ ਨਜਾਇਜ਼ ਮਾਈਨਿੰਗ ਚੱਲ ਰਹੀ ਹੈ, ਪਰ ਕੁਝ ਪਿੰਡ ਅਜਿਹੇ ਵੀ ਨੇ ਜਿੱਥੇ ਰਾਤ ਦੇ ਹਨੇਰੇ 'ਚ ਤੇ ਇੱਥੋਂ ਤੱਕ ਕਿ ਦਿਨ ਦੇ ਉਜਾਲੇ 'ਚ ਵੀ ਇਹਨਾਂ ਛੋਟੀ-ਛੋਟੀ ਸੜਕਾਂ ਤੇ ਇਹ ਵੱਡੇ-ਵੱਡੇ ਟਿੱਪਰ ਮੌਤ ਬਣ ਕੇ ਦੌੜਦੇ ਨੇ। ਹਾਲਾਤ ਇਹ ਬਣ ਚੁੱਕੇ ਨੇ ਕਿ ਕਿਸੇ ਵੀ ਸਮੇਂ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ ਤੇ ਇਹਨਾਂ ਹਾਲਾਤਾਂ ਤੋਂ ਅੱਕ ਕੇ ਲੁਧਿਆਣਾ ਜ਼ਿਲ੍ਹੇ ਦੇ ਚਾਰ ਪਿੰਡਾਂ ਦੇ ਲੋਕਾਂ ਨੇ ਹੁਣ ਪੰਜਾਬ ਹਰਿਆਣਾ ਹਾਈਕੋਰਟ ਦਾ ਰੁਖ ਕੀਤਾ ਹੈ, ਜਿਸ ਤੋਂ ਬਾਅਦ ਪੰਜਾਬ ਹਰਿਆਣਾ ਹਾਈਕੋਰਟ ਨੇ ਸਰਕਾਰ ਤੋਂ ਇਸ ਮਾਮਲੇ ਦੀ ਸਟੇਟਸ ਰਿਪੋਰਟ ਮੰਗ ਲਈ ਹੈ। ਇਹ ਪਟੀਸ਼ਨ ਅੱਕੂਵਾਲ, ਗੱਗਾ ਕਲਾਂ, ਭੈਣੀ ਗੁੱਜਰਾਂ, ਭੈਣੀ ਅਰਾਈਆਂ ਦੀਆਂ ਪੰਚਾਇਤਾਂ ਦੇ ਵੱਲੋਂ ਪਾਈ ਗਈ ਸੀ। ਪਿੰਡ ਦੇ ਲੋਕਾਂ ਦਾ ਕਹਿਣਾ ਸੀ ਕਿ ਇਲਾਕੇ 'ਚ ਧੜੱਲੇ ਨਾਲ ਨਜਾਇਜ਼ ਮਾਈਨਿੰਗ ਚੱਲ ਰਹੀ ਹੈ। ਪਿੰਡ ਦੀਆਂ ਛੋਟੀਆਂ ਸੜਕਾਂ ਤੋਂ ਰੇਤੇ ਨਾਲ ਭਰੇ ਟਿੱਪਰ ਤੇਜ਼ੀ ਨਾਲ ਲੰਘਦੇ ਨੇ, ਜਿਸ ਦੇ ਕਾਰਨ ਕਦੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਲੋਕਾਂ ਨੂੰ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਘਰਾਂ 'ਚੋਂ ਨਿਕਲਣਾ ਪੈਂਦਾ ਹੈ। ਸਭ ਤੋਂ ਵੱਧ ਪਰੇਸ਼ਾਨੀ ਦਾ ਸਾਹਮਣਾ ਤਾਂ ਇੱਕ ਪਿੰਡ ਤੋਂ ਦੂਜੇ ਪਿੰਡ ਸਕੂਲ ਜਾਣ ਵਾਲੇ ਬੱਚਿਆਂ ਨੂੰ ਕਰਨਾ ਪੈਂਦਾ ਹੈ।
ਸਾਡੀ ਜ਼ਮੀਨ ਗੱਗ ਕਲਾਂ ਦੇ ਕੋਲੇ ਪੈਂਦੀ ਆ, ਜਿਹੜਾ ਕਿ ਸਾਨੂੰ ਰਸਤੇ ਵਿੱਚ ਆਉਣ ਨੂੰ ਬਹੁਤ ਦਿੱਕਤਾਂ ਆਉਂਦੀਆਂ ਨੇ। ਟਿੱਪਰ ਆ ਜਿਹੜੇ ਬਹੁਤ ਓਵਰਲੋਡ ਭਰੇ ਹੋਏ ਚੱਲਦੇ ਆ, ਸਾਡੇ ਆ ਜੀ ਤਾਰਾਂ ਵੀ ਬਿਜਲੀ ਵਾਲੀਆਂ ਤੋੜ ਦਿੰਦੇ ਆ ਜੀ। ਸਾਨੂੰ ਕਈ ਕਈ ਦਿਨ ਦਿੱਕਤ ਪੈਂਦੀ ਆ, ਪਾਣੀ ਲਾਉਣਾ ਕਣਕ ਨੂੰ ਉਹ ਲੇਟ ਹੋਈ ਜਾ ਰਿਹਾ ਵਾ। ਅਤੇ ਇੱਕ ਸਾਡੇ ਬੱਚੇ ਜਿਹੜੇ ਪੜ੍ਹਨ ਜਾਂਦੇ ਆ ਗੱਗ ਕਲਾਂ 'ਚ, ਪੰਜ ਪਿੰਡਾਂ ਤੋਂ ਬੱਚੇ ਆਉਂਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਉਹ ਜਦੋਂ ਜਾਣਾ ਹੁੰਦਾ 8-9 ਫੁੱਟ ਸੜਕ ਆ ਜੀ, 8 ਫੁੱਟ ਚੌੜਾ ਟਿੱਪਰ ਆ, ਜਮਾਂ ਹੀ ਬਰੋਬਰ 'ਚ ਹੀ ਲੰਘਣ ਨੂੰ ਕੋਈ ਜਮਾਂ ਜਗ੍ਹਾ ਨਹੀਂ ਰਹਿੰਦੀ ਜੀ। ਬੱਚੇ ਕਈ ਵਾਰੀ ਇਹ ਟਿੱਪਰ ਥੱਲੇ ਆਉਣ ਤੋਂ, ਕਈ ਵਾਰੀ ਦੁਰਘਟਨਾ ਹੋਣ ਤੋਂ ਬਚੀਆਂ ਜੀ ਕਈ ਵਾਰੀ।
ਤੇ ਜੀ ਹਾਂ, ਪਿੰਡ ਵਾਸੀਆਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਨਾ ਸਿਰਫ ਇਹਨਾਂ ਟਿੱਪਰਾਂ ਕਾਰਨ ਕਿਸੇ ਵੀ ਸਮੇਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ, ਬਲਕਿ ਨਾਲ ਹੀ ਇਹਨਾਂ ਪਿੰਡਾਂ ਨੂੰ ਆਪਸ 'ਚ ਜੋੜਨ ਵਾਲੀ ਸੜਕ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਤੇ ਅਜਿਹੇ 'ਚ ਹਾਲਾਤਾਂ ਤੋਂ ਤੰਗ ਆ ਕੇ ਉਹਨਾਂ ਵੱਲੋਂ ਪੰਜਾਬ ਹਰਿਆਣਾ ਹਾਈਕੋਰਟ ਦਾ ਰੁਖ ਕੀਤਾ ਗਿਆ। ਹੁਣ ਇਸ ਮਾਮਲੇ 'ਚ ਹਾਈਕੋਰਟ ਵੀ ਸਖਤ ਨਜ਼ਰ ਆ ਰਿਹਾ।
ਹਾਈ ਕੋਰਟ ਨੇ ਸਰਕਾਰ ਤੋਂ ਰਿਪੋਰਟ ਮੰਗ ਲਈ ਹੈ।
ਉਸ ਰਸਤੇ ਦੇ ਵਿੱਚ ਚਾਰ ਪਿੰਡ ਆਉਂਦੇ ਆ, ਗੱਗ ਕਲਾਂ, ਭੈਣੀ ਗੁੱਜਰਾਂ ਅਤੇ ਭੈਣੀ ਅਰਾਈਆਂ। ਉੱਥੇ ਰਸਤਾ ਹੈਗਾ 9 ਫੁੱਟ ਦਾ ਪਾਸ ਹੈ। ਜਿਹੜੀ ਮੰਡੀ ਬੋਰਡ ਦੀ ਰੋਡ ਹੈਗੀ ਆ, ਉਹ ਅਪਰੂਵਡ ਹੈਗੀ 9 ਫੁੱਟ ਦੀ। 8-8 ਫੁੱਟ ਦੇ ਟਿੱਪਰ ਹੈ। ਹੁਣ ਪਿੱਛੇ 2-3 ਮਹੀਨੇ ਤੋਂ ਚੱਲ ਰਿਹਾ। ਉੱਥੇ ਲੋਕਾਂ ਨੂੰ ਇੰਨੀ ਪਰੇਸ਼ਾਨੀ ਹੋਈ ਵੀ ਡੇਲੀ ਦਾ ਡੇ ਐਂਡ ਨਾਈਟ ਉੱਥੋਂ ਟਿੱਪਰ ਟਰਾਲੀਆਂ ਓਵਰਲੋਡਡ ਜਿਹੜੀਆਂ ਹੈਗੀਆਂ, ਉਹ ਲੰਘਦੀਆਂ ਰਹਿੰਦੀਆਂ। 100-200 ਸਾਰੇ ਦਿਨ ਪੂਰੀ ਰਾਤ ਲੰਘਦੇ ਆ ਅਤੇ ਲੋਕਾਂ ਨੂੰ ਪਰੇਸ਼ਾਨੀ। ਇੱਕ ਤਾਂ ਉੱਥੇ ਬੱਚੇ ਆ, ਦੋ ਸਕੂਲ ਪੈਂਦੇ ਆ, ਇੱਕ ਵੱਡਾ ਸਕੂਲ ਪੈਂਦਾ, ਉੱਥੇ 500 ਬੱਚਾ ਹੈ। ਉਹ 5-6 ਪਿੰਡਾਂ ਨੂੰ, ਅਲੱਗ-ਅਲੱਗ ਪਿੰਡਾਂ ਦੇ ਬੱਚੇ ਉੱਥੇ ਆ ਰਹੇ ਆ। ਸਕੂਲ ਦੀ ਪ੍ਰਿੰਸੀਪਲ ਨੇ ਵੀ ਰਿਕੁਐਸਟ ਲੈਟਰ ਲਿਖ ਕੇ ਪਾਈ ਵੀ ਹੈ ਵੀ ਸਵੇਰ ਤੋਂ ਜਿਹੜੀ ਤੁਸੀਂ ਸਵੇਰ ਛੁੱਟੀ ਵੇਲੇ ਦਾ ਟਾਈਮ ਹੈ, ਸਕੂਲ ਲੱਗਣ ਦਾ ਟਾਈਮ ਹੈ, ਐਟਲੀਸਟ ਉਸ ਵੇਲੇ ਦਾ ਇਹਨਾਂ ਨੂੰ ਬੰਦ ਕਰ ਦਿਓ। ਫਿਰ ਚਾਰ ਪੰਚਾਇਤਾਂ ਦੇ ਇਹਦੇ ਵਿੱਚ ਐਫੀਡੇਵਿਟ ਵੀ ਨਾਲ ਲੱਗੇ ਆ ਅਤੇ ਪੰਚਾਇਤਾਂ ਨੇ ਇਹੀ ਆਖਿਆ, ਪਟੀਸ਼ਨਰ ਦਾ ਅਸੀਂ ਇੱਕ ਹੀ ਸੀ, ਪਟੀਸ਼ਨਰ ਅੱਜ ਹੋਰ ਵੀ ਆਏ ਸੀ, ਉਹਨਾਂ ਨੇ ਸਾਨੂੰ ਦੱਸੀ ਵੀ ਇੱਕ ਨਾਲ ਵੇਰਾਂ ਵੀ ਖੱਡ ਚੱਲਦੀ ਪਈ ਆ, ਉੱਧਰੋਂ ਵੀ 100 ਕੁ ਗੱਡੀ ਘੱਟੋ ਘੱਟ ਉੱਧਰੋਂ ਆ ਰਹੀ ਹੈ। ਬੰਨ੍ਹ ਵੀ 3 ਕੁ ਫੁੱਟ ਕਹਿੰਦੇ ਬੰਨ੍ਹ ਜਿਹੜਾ ਹੈਗਾ, ਇੰਬੈਂਕਮੈਂਟਸ ਹੈ ਜਿਹਨੂੰ ਕਹਿੰਦੇ ਹੈਗੇ, ਧੁੱਸੀ ਬੰਨ੍ਹ ਆ, ਉਹ ਵੀ ਵਿੱਚ ਨੂੰ ਨੀਚੇ ਨੂੰ ਧੱਸ ਗਿਆ ਹੈਗਾ। ਵੀ ਪ੍ਰੋਬਲਮ ਤਾਂ ਹੈਗੀ ਇਲੀਗਲ ਮਾਈਨਿੰਗ ਦੀ ਵੀ, ਜਿਹੜੀ ਕਿ ਅਪਰੂਵਡ ਨਹੀਂ ਹੈਗੀ। ਸਰ, ਇਹ ਸਾਰੇ ਨਿਯਮਾਂ ਦੀਆਂ ਧੱਜੀਆਂ ਉਹਨਾਂ ਨੇ ਉਡਾਈਆਂ ਵੀਆਂ। ਰਾਤ ਨੂੰ 12 ਵਜੇ ਵੀ ਸਾਰੇ ਵਹੀਕਲ ਲੰਘਦੇ ਆ ਲੋਕ। ਇੱਕ ਤਾਂ ਐਨਵਾਇਰਮੈਂਟ ਦੀ ਪੋਲਿਊਸ਼ਨ ਦੀ ਪ੍ਰੋਬਲਮ ਹੋ ਗਈ ਉੱਥੇ। ਹਾਈ ਕੋਰਟ ਨੇ ਜੀ ਉਹਦੇ ਵਿੱਚ ਸਟੇਟਸ ਰਿਪੋਰਟ ਮੰਗੀ ਹੈ ਇਹਦੇ ਤੋਂ ਕਿ ਤੁਸੀਂ ਇਹਦਾ ਕੀ ਮਤਲਬ ਸੋਲਿਊਸ਼ਨ ਕੱਢ ਸਕਦੇ ਹੋ ਇਸ ਦੇ ਵਿੱਚ। ਤੇ ਹਾਈ ਕੋਰਟ ਨੇ ਮੈਨੂੰ ਇਹ ਵੀ ਪੁੱਛਿਆ ਸੀ ਵੀ ਤੁਸੀਂ ਚਾਹੁੰਦੇ ਹੋ ਵੀ ਇਲੀਗਲ ਮਾਈਨਿੰਗ ਹੈ ਵੀ ਜਾਂ ਫਿਰ ਸਿਰਫ ਐਨਵਾਇਰਮੈਂਟ ਦੀ ਜਿਹੜੀ ਪੋਲਿਊਸ਼ਨ ਵਾਲੀ ਵੀ ਪ੍ਰੋਬਲਮ ਹੈ ਕਿ ਉੱਥੇ ਨੋਇਸ ਪੋਲਿਊਸ਼ਨ ਹੈ ਅਤੇ ਉਹ ਹੈ ਕੰਜੈਸ਼ਨ ਬਹੁਤ ਜ਼ਿਆਦਾ ਟਰੈਫਿਕ ਦਾ। ਅਤੇ ਚੀਜ਼ਾਂ ਤਾਂ ਦੇਖੋ ਜੀ ਦੋਵੇਂ ਹੀ ਹੈਗੀਆਂ ਇਹਦੇ ਵਿੱਚ ਦੀ ਵੀ ਇਲੀਗਲ ਮਾਈਨਿੰਗ ਵੀ ਹੈ ਅਤੇ ਟਰੈਫਿਕ ਦਾ ਜਿਹੜਾ ਮਾਈਨਿੰਗ ਵਹੀਕਲ ਦਾ ਜਿਹੜੇ ਹੈਗੇ ਆ, ਉਹਨਾਂ ਦਾ ਕੰਜੈਸ਼ਨ ਵੀ ਪੂਰਾ।
ਦੱਸਿਆ ਇੱਥੋਂ ਤੱਕ ਜਾ ਰਿਹਾ ਹੈ ਕਿ ਇਹ ਸਭ ਕੁਝ ਇੰਨੇ ਧੜੱਲੇ ਨਾਲ ਇਸ ਲਈ ਚੱਲ ਰਿਹਾ ਕਿਉਂਕਿ ਇਹ ਨਾਜਾਇਜ਼ ਮਾਈਨਿੰਗ ਸੱਤਾਧਾਰੀ ਪਾਰਟੀ ਦੇ ਇੱਕ ਆਗੂ ਦੇ ਇਸ਼ਾਰੇ ਤੇ, ਉਸ ਦੀ ਸ਼ਹਿ ਤੇ ਚੱਲ ਰਹੀ ਹੈ। ਖੈਰ, ਹੁਣ ਵੇਖਣਾ ਹੋਵੇਗਾ ਕਿ ਸਰਕਾਰ ਅਦਾਲਤ 'ਚ ਕੀ ਜਵਾਬ ਦਿੰਦੀ ਹੈ। ਚੰਡੀਗੜ੍ਹ ਤੋਂ ਪ੍ਰੀਤ ਮਹਿਤਾ ਦੇ ਨਾਲ ਬਿਊਰੋ ਰਿਪੋਰਟ, PTC news.